ਜਲੰਧਰ ਦੇ ਥਾਣਾ ਪਤਾਰਾ ਅਧੀਨ ਆਉਂਦੇ ਵਾਟਰ ਪਾਰਕ ਕਿੰਨਰ ਨਾਲ ਛੇੜਖਾਨੀ ਤੇ ਕੁੱਟਮਾਰ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਬਾਅਦ ਕਿੰਨਰ ਨੂੰ ਜ਼ਖਮੀ ਹਾਲਤ 'ਚ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਯੋਗ ਕਾਰਵਾਈ ਨਾ ਹੋਣ ਤੇ ਕਿੰਨਰਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲ ਕਰਦਿਆਂ ਕਿੰਨਰ ਪ੍ਰੀਤ ਨੇ ਦੱਸਿਆ ਕਿ
ਭਾਜੀ, ਅਸੀਂ ਕ- ਕਰੀਬ ਅਸੀਂ ਪਤਾ ਨਹੀਂ ਦੋ ਢਾਈ ਵਜੇ ਅਸੀਂ ਨਹਾਉਣ ਗਏ ਟੀ ਆਰ ਜੀ, ਉਹ ਇੱਥੇ ਟੀ ਆਰ ਜੀ ਵਰਲਡ ਇੰਜੋਏ 'ਚ। ਅਸੀਂ ਜਦੋਂ ਨਹਾਉਣ ਗਏ ਉੱਥੇ ਤਾਂ ਅਸੀਂ ਆਪਣਾ ਇੰਜੋਏ ਕਰਦੇ ਸੀ। ਉੱਥੇ ਮੈਂ ਆਪਣੀ ਫਰੈਂਡ ਦੇ ਨਾਲ ਗਈ ਸੀ, ਖੁਸ਼ੀ ਆ ਉਹਦਾ ਨਾਮ, ਅਤੇ ਅਸੀਂ ਨਹਾਉਂਦੇ ਪਏ ਅਤੇ ਇੱਕ ਉਹ ਜਿਹੜਾ ਉਹ ਉੱਥੇ ਟੀ ਆਰ ਜੀ ਇੰਜੋਏ 'ਚ ਮੁੰਡਾ ਇੱਕ ਬਾਊਂਸਰ ਆ, ਪਤਾ ਨਹੀਂ ਕੀ ਆ ਉਹ, ਜਿੱਦਾਂ ਕਿ ਉਹ ਦੇਖ ਰੇਖ ਉੱਤੇ ਨਿਗਰਾਨੀ ਕਰਦੇ ਮੁੰਡਾ। ਉਹਦਾ ਉਹ ਮੁੰਡੇ ਦਾ ਨਾਮ ਘੋੜਾ ਵਾ, ਜ- ਜਿਹੜਾ ਕਿ ਉੱਥੇ ਰਹਿੰਦਾ ਵਾ, ਹਜ਼ਾਰੇ ਪਿੰਡ ਦਾ ਵਾ। ਕਿ ਉਹਨੇ ਮੇਰੇ ਧੱਕਾ ਮਾਰਿਆ, ਮੈਂ ਥੱਲੇ ਡਿੱਗ ਗਈ। ਫਿਰ ਫਿਰ ਉਹਨੇ ਮੈਨੂੰ ਫੜਨ ਦੀ ਕੋਸ਼ਿਸ਼ ਕੀਤੀ। ਫਿਰ ਉਹਨੇ ਨਾ ਅਚਾਨਕ ਹੀ ਉੱਥੇ ਬੀਅਰ ਦੀ ਇੱਕ ਬੋਤਲ ਪਈ ਸੀ, ਉਹਨੇ ਬੀਅਰ ਦੀ ਛੱਡਵੀਂ ਬੋਤਲ ਮਾਰੀ ਮੇਰੀ ਬਾਂਹ 'ਤੇ, ਬਾਂਹ 'ਤੇ ਵੱਜ ਗਈ, ਜਿੰਨਾ ਮੇਰੀ ਬਾਂਹ ਵੱਢੀ ਗਈ, ਦੇਖ ਲਓ। ਫਿਰ ਉਸ ਤੋਂ ਬਾਅਦ ਉਹਨੇ ਡਿਊ ਦੀ ਬੋਤਲ ਚੱਕੀ, ਫਿਰ ਉਹ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਫਿਰ ਮੇਰੇ ਪੈਰ 'ਤੇ ਵੱਜ ਗਈ। ਫਿਰ ਉਹਨੇ ਚੰਗੀ ਤਰ੍ਹਾਂ ਕੁੱਟ ਕੇ ਫਿਰ ਉਹਨੇ ਵਾਈਪਰ ਜਿਹੜਾ ਹੁੰਦਾ ਪਾਣੀ ਸਾਫ਼ ਕਰਨ, ਉਹਨੇ ਮੇਰੇ ਪੈਰ 'ਤੇ ਵਾਈਪਰ 'ਤੇ ਡੰਡੇ ਮਾਰੇ। ਇੰਨੀ ਦੇਰ ਨੂੰ ਜੇ ਮੈਂ ਚੀਕ ਮਾਰ ਥੱਲੇ ਡਿੱਗੀ ਹਾਂ, ਜਦ ਮੇਰੀ ਸਹੇਲੀ ਖੁਸ਼ੀ ਆਈ ਔਰ ਜਾਨੀ ਤੱਕ ਲੋਕ ਇਕੱਠੇ ਹੋ ਗਏ। ਕੰਟੀਨ ਦਾ ਸਾਰਾ ਉਹਨੇ ਉਹ ਸ਼ੀਸ਼ੇ ਸ਼ੂਸ਼ੇ ਸਾਰੇ ਤੋੜੇ ਪਏ ਆ ਬੋਤਲਾਂ ਮਾਰ ਮਾਰ ਕੇ। ਸਰਕਾਰ ਨੂੰ ਗੁਜ਼ਾਰਿਸ਼ ਹੈ, ਅਸੀਂ ਵੀ ਇੱਕ ਰੱਬ ਦੇ ਬਣਾਏ ਤੋਹਫਾ ਵਾ, ਗੋਡ ਗਿਫਟ ਆ, ਠੀਕ ਹੈ। ਸਾਨੂੰ ਵੀ ਦੁਨੀਆ ਦੇ ਸਮਾਨ ਸਾਨੂੰ ਸਮਝੇ ਲੋਕੀ, ਸਾਨੂੰ ਦੁਨੀਆ ਦੇ ਸਮਾਜ ਜੋ ਨਹੀਂ ਸਮਝਦੇ, ਸਾਨੂੰ ਲੋਕ ਬੁਰਾ ਭਲਾ ਕਹਿੰਦੇ। ਅਸੀਂ ਫਿਰ ਵੀ ਕਿਸੇ ਦਾ ਮਾੜਾ ਨਹੀਂ ਸੋਚਦੇ। ਅਸੀਂ ਹਰ ਵਕਤ ਇਹ ਕਹਿੰਦੇ ਪਰਮਾਤਮਾ ਹਰ ਕਿਸੇ ਨੂੰ ਖੁਸ਼ੀਆਂ ਦੇਈ, ਲੇਕਿਨ ਸਾਨੂੰ ਨਹੀਂ ਪਤਾ ਇਹ ਜ਼ਾਲਿਮ ਦੁਨੀਆ ਸਾਡੀ ਇੰਨੀ ਵੈਰ ਹੋ ਗਈ ਕਿ ਸਾਨੂੰ ਮਾਰਨ ਤੱਕ ਦੁਨੀਆ ਆ ਜਾਂਦੀ ਹੈ।
Thank you, okay, ਚੱਲ।
ਜਦ ਇਸ ਸੰਬੰਧੀ ਪੁਲਿਸ ਨਾਲ ਗੱਲ ਕੀਤੀ ਗਈ ਤਾਂ ਪੁਲਿਸ ਅਧਿਕਾਰੀ ਮੇਜਰ ਸਿੰਘ ਨੇ ਦੱਸਿਆ ਕਿ।
ਹਾਂ ਸ਼੍ਰੀਮਾਨ ਜੀ, ਟੀ ਆਰ ਇੰਜੋਏ ਵਰਲਡ ਹੈਗਾ ਜੀ ਕੰਗਨੀਵਾਲ, ਉੱਥੇ ਪਤਾ ਲੱਗਾ ਕਿ ਇੱਕ ਮਹੰਤ ਪ੍ਰੀਤੋ ਆ, ਉਹਨੂੰ ਮੁੰਡੇ ਨੇ ਕੁੱਟਿਆ ਮਾਰਿਆ ਤੇ ਪਤਾ ਲੱਗਾ ਤੇ ਮੈਂ ਹਸਪੀਟਲ ਆਇਆ ਜੀ ਤੇ ਉਹ ਦਾਖਲ ਹੈ। ਡਾਕਟਰ ਸਾਹਿਬ ਕੋ ਰਾਏ ਲੈ ਕੇ ਤੇ ਉਹਦੇ ਕਾ ਬਿਆਨ ਲੈ ਕੇ ਫਿਰ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਗੱਲ?